ਕਪੂਰਥਲਾ ਜ਼ਿਲ੍ਹੇ ਦੇ ਪਿੰਡ ਆਰੀਆਵਾਲ ਵਿਖੇ ਸ਼ਾਰਟ ਸਰਕਟ ਦੇ ਨਾਲ ਅੱਗ ਲੱਗਣ ਦੇ ਕਾਰਨ ਪੰਜ ਗੁੱਜਰ ਦੇ ਪਰਿਵਾਰਾਂ ਦੀ ਸੈਂਕੜੇ ਏਕੜ ਦੀ ਇਕੱਠੀ ਕੀਤੀ ਹੋਈ ਪਰਾਲੀ ਸੜ ਕੇ ਸੁਆਹ ਹੋ ਗਈ ਹੈ। ਪਿੰਡ ਵਾਸੀਆਂ ਦੇ ਵੱਲੋਂ ਲੰਬੀ ਮੁਸ਼ੱਕਤ ਤੋਂ ਬਾਅਦ ਅੱਗ ਉੱਤੇ ਕਾਬੂ ਪਾਇਆ ਗਿਆ, ਪਰ ਇਸ ਦੌਰਾਨ ਪਰਾਲੀ ਦੀਆਂ ਸਾਰੀਆਂ ਢੇਰੀਆਂ ਸੜ ਕੇ ਸੁਆਹ ਹੋ ਗਈਆਂ ਨੇ। ਪੀੜਤ ਮੁਹੰਮਦ ਅਲੀ, ਮੁਸ਼ਤਾਕ ਅਲੀ, ਇਮਾਮ ਹੁਸੈਨ, ਇਬਰਾਹਿਮ ਨੇ ਦੱਸਿਆ ਕਿ ਪਰਾਲੀ ਦੇ ਢੇਰਾਂ ਦੇ ਉੱਪਰ ਲੰਘਦੀਆਂ ਬਿਜਲੀ ਦੀਆਂ ਤਾਰਾਂ ਦਾ ਸ਼ਾਰਟ ਸਰਕਟ ਹੋਣ ਦੇ ਕਾਰਨ ਪਰਾਲੀ ਦੇ ਢੇਰਾਂ ਨੂੰ ਅੱਗ ਲੱਗ ਗਈ ਹੈ ਤੇ ਦੇਖਦਿਆਂ ਹੀ ਦੇਖਦਿਆਂ ਪਰਾਲੀ ਦੇ ਸਾਰੇ ਢੇਰ ਸੜ ਕੇ ਸੁਆਹ ਹੋ ਗਏ ਨੇ। ਉਹਨਾਂ ਦੱਸਿਆ ਕਿ ਅੱਗ ਲੱਗਣ ਦੇ ਕਾਰਨ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਘਟਨਾ ਦੇ ਵਿੱਚ ਉਹਨਾਂ ਦੇ ਪਸ਼ੂਆਂ ਦੇ ਚਾਰੇ ਵਾਸਤੇ ਇਕੱਠੀ ਕੀਤੀ ਗਈ ਸੈਂਕੜੇ ਏਕੜ ਦੀ ਪਰਾਲੀ ਪੂਰੀ ਤਰ੍ਹਾਂ ਦੇ ਨਾਲ ਸੜ ਗਈ ਹੈ ਤੇ ਹੁਣ ਉਹ ਪਸ਼ੂਆਂ ਦੇ ਚਾਰੇ ਤੋਂ ਵੀ ਖਾਲੀ ਹੋ ਗਏ ਨੇ।
ਨਾਲ ਸਰਪੰਚ ਸਾਹਿਬ ਸਾਡੇ ਆਰੀਆਂ। ਭਾਈ ਦੱਸਿਓ ਕਿੱਦਾਂ ਸ਼ਾਰਟ ਸਰਕਟ ਹੋਇਆ?
ਇਹ ਤਾਰਾਂ ਇੱਥੋਂ ਸ਼ਾਰਟ ਕੱਟ ਹੋ ਗਏ, ਸਾਡਾ 10-12 ਲੱਖ ਦਾ ਨੁਕਸਾਨ ਹੋ ਗਿਆ ਹੈਗਾ ਪਰਾਲੀ ਦਾ।
ਤੇ ਤੁਸੀਂ ਦੇਖ ਸਕਦੇ ਹੋ ਨਾਲ ਦੇ ਨਾਲ ਸਾਰੀਆਂ ਪਰਾਲੀ ਸਾਰੀ ਸੜ ਚੁੱਕੀ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਸਾਡੇ ਪੰਜਾਂ ਘਰਾਂ ਦਾ ਨੁਕਸਾਨ ਹੋ ਗਿਆ।
ਪੰਜਾਂ ਘਰਾਂ ਦਾ
ਪੰਜਾਂ ਘਰਾਂ ਦਾ ਨੁਕਸਾਨ ਹੋ ਗਿਆ ਹੈਗਾ।
ਅੱਜ ਪਿੰਡ ਆਰੀਆਂ ਵਾਲਾ ਵਿਖੇ ਜਿਹੜਾ ਤਾਰਾਂ ਦੇ ਸ਼ਾਰਟ ਸਰਕਟ ਦੇ ਨਾਲ ਜਿਹੜਾ ਕਿ ਗੁੱਜਰਾਂ ਦੀ ਪਰਾਲੀ ਦੀਆਂ ਜਿਹੜੀਆਂ ਡੰਨਾਂ ਲੱਗੀਆਂ ਨਾ, ਘੱਟ ਤੋਂ ਘੱਟ 10-12 ਲੱਖ ਰੁਪਏ ਦਾ ਨੁਕਸਾਨ ਹੋਇਆ ਵਾ। ਤੇ ਇਹ ਬਹੁਤ ਜ਼ਿਆਦਾ ਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਜਿਹੜਾ ਇੰਨਾ ਨੁਕਸਾਨ ਆ, ਪਸ਼ੂਆਂ ਜਾਨਵਰ ਇਹਨਾਂ ਦੇ ਰੱਖੇ ਪਏ, 200-400 ਮੱਝ ਵਾ, ਉਹਦਾ ਨਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਤੇ ਇਹੋ ਹੀ ਸਾਲ 2 ਸਾਲ ਦਾ ਚਾਰਾ ਸੀਗਾ ਜਿਹੜਾ ਇਹੋ ਸਰਕਾਰ ਤੋਂ ਮੰਗ ਕਰਦੇ ਵੀ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਲੈ ਮੈਨੂੰ ਪਾ ਦੇ ਸਿੰਘ।